ਲੋਕ ਹਿੱਤ ਲੋਕਾਂ ਦੀ ਆਵਾਜ਼ ਆ ਚੋਕਰ ਵੀ ਲਵਾਉਂਦੇ ਆਪਾਂ ਖੋਲੋ ਰੱਸੀਆਂ ਖੋਲੋ ਮੰਤਰੀ ਸਾਹਿਬ ਲੇ ਦੇਨੇ ਆ ਲੈ ਦੇਣਾ ਮਾ ਪੰਪ ਪਾਣੀ ਨਿਕਲ ਆਣੀ ਆਵੇ ਲੈ ਦੇਨੇ ਨਹੀਂ ਲੈ ਦੇਨੇ ਇੰਨੇ ਬੋਲਣਾ ਜੋ ਮਰਜੀ ਬੋਲਦੇ ਹੋ ਵੇ ਪੈਸੇ ਪੰਪ ਪਾ ਲੈ ਦੇਣਾ ਇਹ ਕਿਹੜੀ ਗੱਲ ਆ ਪੰਪ ਸਵੇਰੇ ਮੈਂ ਕਿੰਨੇ ਦਾ ਆਉਣਾ ਪੰਪ ਦੱਸ ਪਤਾ ਨਹੀਂ ਉਹ ਤਲਾਕ ਚਾਹੇ ਆਪਣੀ ਪੱਟੀ ਨਹੀਂ ਉਹ ਵੀ ਉਹਨਾਂ ਨੇ ਨਾ ਲੈ ਆ ਮਾਦਸਰ பஞ்சਾਇਤ ਆ ਦੇ ਮਤਲਬ ਤੇ ਤਾਂ ਕੋ ਨਹੀਂ ਉਹ ਪੰਪਾ ਪੰਪਾ ਮਗਾ ਦੇਣੇ ਕਿਹੜੀ ਗੱਲ ਹੈ ਯਾਰ ਜੇ ਨਾ ਮਿਲੂ ਮੈਂ ਪੈਸੇ ਦੇ ਦੇਣਾ ਤੁਹਾਨੂੰ ਇਹ ਇਹਦਾ ਕੀ ਆ ਇੱਕੋ ਮਿੰਟ ਅੱਛਾ 7 ਫੁੱਟ ਪਾਣੀ ਵਿੱਚ ਪੜੀ ਆ ਉਹ ਨਿਕਲ ਆਣੀ ਨਾ ਮੰਤਰੀ ਸਾਹਿਬ ਥਾਂ ਸਭ ਤੋਂ ਜਗਾ ਨਹੀਂ ਬਣਾ ਇਹ ਪਛਾਹ ਜਾਣਾ ਪੰਪੇ ਇੱਕ ਦੇ ਵੀ ਮੈਂ ਤੁਹਾਨੂੰ ਦੋ ਲੈ ਦੇਣਾ ਛੇਤੀ ਨਿਕਲ ਜਾਊਗਾ ਪਾਣੀ ਮੈਂ ਲੈ ਦੇਣਾ ਅੱਛਾ ਇਹ ਨਹੀਂ ਯਾਹਾਂ ਸੇ ਬੈਠ ਜਾਣਾ ਸਰਪੰਚ ਸਰੋ ਹਾਂ ਜਿਹੜੇ ਆਏ ਆ ਤੇ ਫਿਰ ਇਸ ਤਰ੍ਹਾਂ ਕਰਿਓ ਸਵੇਰੇ ਦੋ ਪੰਪੜਾ ਬਾਕੀ ਜਿਵੇਂ ਜਿਵੇਂ ਲੋਡ ਪਊ ਆਪਾਂ ਗਾਹ ਲਈ ਜਾਵਾਂਗੇ ਦੋ ਪੰਪ ਗਰ ਸੇਵਕਾਊਗਾ ਝੁਗੀਆਂ ਨੂਰਮੰਦ ਵਾਲਾ ਸਰਪੰਚ ਜੀ ਜੀ ਇਹਨੂੰ ਦੋ ਪੰਪ ਸਵੇਰੇ ਦੇ ਦਿਓ ਤੇ ਚਾਲੂ ਕਰਕੇ ਦੇ ਦਿਓ ਇਹ ਪਾਣੀ ਪੂਣੀ ਆਪਦਾ ਕੱਢ ਕੇ ਤੇ ਪੈਲੀ ਪੂਲੀ ਬੱਤਰ ਆਵੇ ਇਹਨਾਂ ਦੀ ਹਾਂ ਜੀ ਹਾਂ ਜੀ ਟਰੈਕਟਰ ਵਾਲੇ ਨਹੀਂ ਹਾਂ ਟਰੈਕਟਰ ਵਾਲੇ ਪੰਪ ਚਾਹੀਦੇ ਹੋਰ ਕਿਹੜੇ ਚਾਹੀਦੇ ਉਹ ਹੀ ਚਾਹੀਦੇ ਟਰੈਕਟਰ ਵਾਲੇ ਹੀ ਚਾਹੀਦੇ ਆ ਮੈਂ ਸਵੇਰੇ ਗਰ ਸੇਵਕ ਨੂੰ ਕਹ ਲੂੰਗਾ ਦੋ ਪੰਪ ਦੇ ਦਿਓ ਇਹਨੂੰ ਅਗਰ ਜੈਂਟ ਨੂੰ ਕਹਿ ਦੋ ਤੇ ਆਗੇ ਕਰਾ ਚਾਲੂ ਕਰ ਦਿਓ ਮੁੜ ਕੇ ਆਪੇ ਆਵਦਾ ਚਲਾਈ ਫਿਰਨਗੇ ਕੰਮ ਸਪਰ ਰਾਈਟ ਸਪਰ ਰਾਈਟ ਠੀਕ ਹੈ ਜੀ ਸਵੇਰੇ ਦੋ ਪੰਪ ਆ ਜਾਣਗੇ ਤੁਸੀਂ ਦੋ ਟਰੈਕਟਰ ਕਰਕੇ ਤੇ ਚਲਾਓ ਕੰਮ ਠੀਕ ਹੈ ਚਲੋ ਲਈ ਚਲੋ ਲਈ ਚਲੋ ਆ ਕੱਢੋ ਆ ਜਿਨ੍ਹਾਂ ਦਾ ਪਹਿਲਾਂ ਨਿਸ਼ਾਨ ਹੋਇਆ ਉਹਨਾਂ ਨੂੰ ਦਿਓ ਆਲੇ ਆ ਭੈਣਾਂ ਨੂੰ ਦਿਓ ਗੱਦੇ ਵੀ ਆਲੇ ਯਾਰ ਆਲੇ ਆਲੇ ਕਰ ਆਲੇ ਆਲੇ ਤੁਰੇ ਚੱਲੋ ਤੁਰੇ ਚੱਲੋ ਆ ਫੜਾਓ ਕਰਿਆ ਕਰੋ ਚੇਰਾ ਕਰੋ ਸਾਲ ਪਾਉ ਆਲੇ ਗੱਦਾ ਵੀ ਲੈ ਆਲੇ ਲੈ ਲੈ ਨੰਗਾ ਕਰ ਲੋ ਪੂਰਾ ਪਾੜਨ ਪੂਰਾ ਨਹੀਂ ਠੀਕ ਹੈ ਠੀਕ ਹੈ ਸਰ ਗਿਆ ਸਰ ਗਿਆ ਸਰ ਗਿਆ ਲੈ ਆਲੇ ਆਲੇ ਪੁੱਤ ਆਲੇ ਸਾਲੇ ਭੈਣ ਸਿਲੋ ਲੈ ਲੋ ਪਾਰ ਵਾਲੇ ਮਾਰੋ ਆਜ ਫੇਰ ਮਾਰੋ ਪਾਰ ਵਾਲੇ ਪਾਰ ਵਾਲੇ ਆਪਾਰ ਵਾਲੇ ਮਾਰੋ ਆ ਭੈਣ ਆਲੇ ਪੈਣ ਪਾਰ ਵਾਲੇ ਆ ਜੋ ਮੇਰੀਆਂ ਭੈਣਾਂ ਸਾਰਿਆਂ ਨੂੰ ਦੇ ਦਾਂਗੇ ਆ ਸਾਰਿਆਂ ਨੂੰ ਦੇ ਦਾਂਗੇ ਦੇ ਦੇ ਉਹ ਦੇ ਦੇ ਭੈਣ ਨੂੰ ਲੈ ਲਾ ਭੈਣ ਹੁਣ ਪਾਰ ਵਾਲੇ ਦਾ ਮਾਰਵਾਜ ਆਲੇ ਵੀਰ ਆ ਪਈ ਪਾਰ ਵਾਲੇ ਸਾਰਿਆਂ ਨੂੰ ਮਾਰਵਾਜ ਇੱਕੋ ਮਿੰਟ ਪਹਿਣਾ ਇੱਕੋ ਮਿੰਟ ਪਹਿਣਾ ਉਹ ਨਾ ਨਾ ਅਵੀਰ ਪਹਿਣਾ ਜਿਹੜਾ ਵੜਾ ਪਹਿਣਾ ਇਹਨਾਂ ਵੜਾ ਮੇਰਾ ਵੀਰ ਉਹ ਆ ਜਾ ਇਧਰ ਆਲਾ ਆ ਜਾ ਇੱਕ ਮਿੰਟ ਖੜੋ ਰਹੋ ਜੇ ਜਾਇਓ ਨਾ ਲੈ ਜਾ ਗਾੜੀ ਕਿਧਰ ਗਈ ਉਹ ਇਹ ਪਾਰ ਵਾਲੀ ਆ ਵੀ ਭੈਣ ਤੁਹਾਡਾ ਨਹੀਂ ਲੈ ਗਿਆ ਪਾਰ ਵਾਲੇ ਵੀ ਨਹੀਂ ਲੈ ਗਿਆ ਪਾਰ ਵਾਲੇ ਪਾਰ ਵਾਲੇ ਆਲੇ ਭੈਣ ਗੱਲ ਖੜਾ ਤੁਹਾਡੇ ਲੈ ਗਏ ਪਾਰੋ ਭੈਣ ਅਸੀਂ ਤਾਂ ਪੰਘਾਰੇ ਉੱਤੇ ਆਇਆ ਸੀ ਪਤਾ ਹੀ ਆ ਗੁਰਪ੍ਰੀਤ ਸੇਵਕ ਦੱਸੀ ਜਾਏਗਾ ਲਓ ਭੈਣ ਗੁਰਪ੍ਰੀਤ ਆ ਲ ਭੈਣ ਇੱਕ ਮਿੰਟ ਚਾਚਾ ਆਇਓ ਇੱਧਰ ਇੱਕ ਮਿੰਟ ਮੰਦਰੀ ਲੈ ਨੂੰ ਪਾਰ ਲੈ ਮੈਂ ਤੂੰ ਬਾਰਿਸ਼ ਕਰਦਾ ਲਓ ਜੀ ਲੈ ਵੀਰ ਆੜਾ ਪਾਰ ਆ ਲੋ ਜੀ ਆ ਦੇ ਵੀਰ ਆ ਲੈ ਗੁਰਪ੍ਰੀਤ ਰਾਜ ਆ ਇੱਧਰ ਨੂੰ ਹੋ ਜੋ ਇੱਧਰ ਨੂੰ ਹੋ ਜੋ ਪਿੱਛੇ ੜ ਦੇ ਜਾਓ ਲੈ ਕੇ ਪਿੱਛੇ ੜ ਦੇ ਜਾ ਆਲ ਵੀਰ ਇੱਕ ਥੋੜਾ ਜਿਹਾ ਅੱਗੇ ਰੋ ਆਲ ਵੀਰ ਆਪਾਂ ਚੱਲੋ ਆ ਨਹੀਂ ਆ ਨਹੀਂ ਆਣਾ ਚਲੋ ਹੋਰ ਛੋਟੇ ਵੀ ਆ ਲੋ ਰਾਜੂ ਆ ਇੱਧਰ ਆ ਲੋ ਜੀ ਆਲੇ ਘਾੜ ਆਲੇ ਓਏ ਇੱਧਰ ਆਓਗਾ ਆ ਕਿੱਥੇ ਆ ਆਲੇ ਆਲੇ ਆਜੋ ਫੌਜੀ ਸਾਹਿਬ ਆ ਦਿਓ ਫੌਜੀ ਸਾਹਿਬ ਨੂੰ ਆ ਦੋ ਕਿਤੇ ਦਿਓ ਫੌਜੀ ਸਾਹਿਬ ਨੂੰ ਨਹੀਂ ਨਹੀਂ ਸਰ ਨਹੀਂ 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 ਨਿੰਦਾ ਕੋਈ ਨਹੀਂ ਨਿੰਦਾ ਕੋਈ ਨਹੀਂ ਨਾ ਲੈ ਨਹੀਂ ਤੁਸੀਂ ਲਓ ਕੋਈ ਗੱਲ ਨਹੀਂ ਫੜੋ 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 ਤੁਸੀਂ ਫੜੋ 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 ਲਓ ਇਹ ਆਪਾਂ ਭਰਾ ਆ ਕੋਈ ਇਹੋ ਜੀ ਗੱਲ ਹੋਣਾ ਆਪਾਂ ਭਰਾ ਆ ਆਪਾਂ ਭਰਾ ਆ ਗਵਾਂਡੀ ਔਰ ਜਿਹੜਾ ਆਪਾਂ ਭਰਾ ਆ ਤੁਸੀਂ ਮੇਰੇ ਵੱਡੇ ਭਰਾ ਜੇ ਆ ਚਾਚਾ ਇਬਰਾਹਿਮ ਆਜੋ ਭਾਜੀ आपका और हमारा को बटा थोड़ा है, है नहीं।, नहीं नहीं इधर दे दो नहीं मैं आपके साथ ही हूँ आपके, तो आपके साथ ही हूँ मैं नहीं नहीं आपके साथ ही हूँ मैं मैं आपके साथ आप और हम साथ में देते हैं दो दो ਆ ਦਾਹੇ ਰੇਖਾ ਹੱਟਾ ਵੀ ਹੈਗਾ ਜੰਨਤ ਕੀਆਂ ਚ ਆ ਦੇਖੋ ਆਟਾ ਰੇਖਾ ਹੰਦਾ ਹੋ ਜਿੰਨੇ ਵਾਲੀ ਕਮੀ ਆ 20 20 ਕਰ ਦੋ ਆਟੇ ਤੋਂ ਬਗੈਰ ਆਤਾ ਮੱਖਾ ਜਾਂਦੇ ਆ। ਕੋਤਿਆਂ ਦੋ ਦੋ ਪੁੱਤਰੀਆਂ ਖੜੀਆਂ। ਆਹ ਕੋਸ਼ੇ ਦੇ ਵਿੱਚ ਆਟਾ ਹੈ। ਨਹੀਂ ਆਟੇ ਤੋਂ ਰਹਿੰਦੇ ਆ। ਆਟਾ ਮੱਖਾ ਦੇਂਦੇ ਹੋ। ਆਲੂ ਗੰਡੇ ਵੀ ਦੇ ਦਿਓ। ਹੈਗੇ ਆ? ਨਹੀਂ ਆਲੂ ਗੰਡੇ ਨਹੀਂ ਵੇਚ ਹੈਗੇ। ਇੱਥਾਂ ਤੇ ਨਹੀਂ ਹੈਗੇ ਜੀ। ਆਹ ਆਵੇ ਵੱਖਰੇ ਪਏ ਹੋਵੇ। ਠੀਕ ਠੀਕ ਠੀਕ। ਹੋ ਗਏ ਵੀ ਪੁੱਛੇ। ਠੀਕ ਹੈ। ਚਲ ਇੱਕ ਹੀ ਕਰਦੇ ਕੀ ਹੋਇਆ। ਦੇ ਦੇ ਜਾਨ। ਕੋਈ ਨਹੀਂ ਕੋਈ। ਆ ਲੋ। ਕੀ ਨਹੀਂ 21 ਹੋ ਗਈ ਠੀਕ ਹੈ ਜੀ ਤੇ 20 ਰੁਪਏ ਪਲਾਂ ਦੇ 20-20 ਪਲਾਂ ਜੋ ਦੇ ਠੀਕ ਹੈ ਜੀ ਨਹੀਂ 70 ਰੁਪਏ ਪਲਾਂ ਕਿਤੇ ਦੋ ਬੰਡਲ ਹੋ ਗਏ 20 ਰੁਪਏ ਪਲਾਂ ਹੋ ਗਈਆਂ ਇਹਨਾਂ ਦੀ ਅਲਾਸ਼ੇਰੀ ਨਾ ਫਿਰ ਸਾਰੀ ਸੰਗਤ ਸੰਗਤ ਲਾਇਓ ਕਿ ਨਾਟਕ ਤੇ ਚਲੋ ਮਹਾਰਾਜ ਨੇ ਕਿਰਪਾ ਕਰਦੀ ਆ ਤੇਰਾ ਚੂਨਾ ਕਿੰਨਾ ਹੈ ਆਪਣਾ ਇਹਦਾ 14 ਕਿੱਲੇ ਤੇ 14 ਕਿੱਲਿਆਂ ਚੋਂ ਕਿਵੇਂ ਆ ਪੀ ਸਾਰੇ ਜਿਹੜੇ ਪਾਣੀ ਕੇ ਬਜਿਆ ਨਹੀਂ ਸਾਰੇ ਸਾਰੇ ਦੋ ਕਿੱਲੇ ਜਿਹੜਾ ਇਹ ਉਹ ਮਰ ਗਿਆ ਹੈ ਅੱਛਾ ਦੋ ਮਰ ਗਿਆ ਤਾਂ ਕਿਹੜਾ 50% ਜਿਹੜਾ ਚਾਂਸ ਹੈ ਕਿ ਵੀ ਪਾਣੀ ਕੁਝ ਦਾਣੇ ਕਾਲੇ ਹੋ ਜਾਣਗੇ ਕੁਝ ਵੱਜ ਜਾਣਗੇ ਆਪੀ ਅੱਧਾ ਕੇ ਬਾਜੂ ਆ ਤਾਂ ਅੱਧੇ ਕ ਪੱਲੇ ਪੈ ਜੂ ਅੱਧੇ ਕ ਸਾਢੇ ਕ ਬਲੇ ਬੋਗਾ ਖਰਚਾ ਹੀ ਨਿਕਲ ਗਿਆ ਨਾ ਮੰਤਰੀ ਸਾਹਿਬ ਇੰਨਾ ਹੀ ਪਿਛੇ ਨੂੰ ਵੀ ਦੀ ਜੀ ਮੰਤਰੀ ਸਾਹਿਬ ਤੋਂ ਇਹ ਲੈ ਲਓ ਇਹ ਲੈ ਲਓ ਉੰਡੀਆਂ ਕਰਮਾਂ ਦੀ ਰਿਸ਼ਤੀ ਕਰਾ ਦੋ ਜਿੰਨਾ ਕਰਮਾਂ ਹੀ ਲੈ ਲੈਨੇ ਚੌੜਾ ਐ ਦਾ ਦਾ ਕਰਮਾਂ ਲੈ ਲਓ ਹਾਂ ਦੇ ਖੁੱਲਾ ਪੰਡ ਮਾਂਜੋ ਆ ਕੱਲ ਨੂੰ ਕਮੈਣ ਕਮੂਨ ਵੀ ਨੰਗਾਉਣੀ ਹੋਵੇ ਸੁੱਖਾ ਜਾਂਦਾ ਕੋਈ ਨਹੀਂ ਕੋਲਾਸਣ ਵੀ ਦੇ ਦੋ ਥੋੜਾ ਲਸਣ ਹੈ ਭਾਈ ਵਾਹ ਗਾੜੀ ਮੈਂ ਵਾਹ ਤਾਂ ਦੇ ਦੋ ਥੋੜਾ ਉਸ ਵਿੱਚ ਬੱਲਾ ਹੋ ਸਪੈਸ਼ਲ ਇੱਥੇ ਲਾ ਕਰਕੇ ਉਸ ਵਿੱਚ ਜੀਰਾ ਅਗਲੀ ਉਸ ਵਿੱਚ ਦੇ ਦਿਓ ਇੱਕ ਪੰਨੀ ਮੇ ਲਿਆਓ ਕਰਕੇ ਥੋੜਾ ਤੂੰ ਆ ਰਿਹਾ ਆਜੋ ਖਾ ਆਜੋ ਭਾਈ ਫਿਰ ਆਜੋ ਤੂੰ ਖਾਨ ਸਾਹਿਬ ਤੁਸੀਂ ਵੀ ਆਓ। ਆ ਜਾਓ ਭਾਈ। ਛੋਟੇ ਖਾਨ ਤੁਸੀਂ ਵੀ ਆਓ। ਆ ਜਾਓ। ਆ ਫੋਨ ਦੇ ਆਓ। ਆ ਜਾਓ ਯਾਰ। ਆ ਜਾਓ। ਆ ਜਾਓ ਆ ਜਾਓ। ਆ ਜਾਓ ਭਾਈ। ਆ ਜਾਓ। ਅਰੇ ਖਾਨ ਸਾਹਿਬ ਆ ਜਾਓ। ਕਿੱਥੇ ਘੱਲਦਾ ਜੀ? ਹੋਰ ਜੀ। ਹੋਰ ਠੀਕ ਠਾਕ। ਹੋਰ ਵੀ ਜੀ। ਸਸਕਲ ਵੀ ਜੀ। ਹੋਰ ਜੀ। ਹੋਰ ਮੁੰਡਿਆ। ਹੋਰ ਸੱਤ ਵੀ। ਹਾਂ ਬੱਲੇ ਆ ਬੱਲੇ ਪੁੱਤਰਾ। ਹੋਰ ਜੀ। ਹੋਰ ਠੀਕ ਠਾ ਜੀ। ਹੋਰ ਸੁਣਾਓ। ਗਾੜੀ ਕਿ ਪ੍ਰਸੈਂਟ ਹੋਰ ਪਾਣੀ ਕਰੀ ਆ ਸਿਰਫ ਪੱਤੇ ਨੰਗੇ ਰਹਿਣ ਕਰਕੇ ਬੱਜ ਗਿਆ ਜੇ ਪੱਤੇ ਡੁੱਬ ਜਾਂਦੇ ਫਿਰ ਸੜ ਜਣਾ। ਫਿਰ ਸੜ ਜਾਂ। ਹੈ? ਫੋਟ ਨਾ ਥਲੋ ਸਾਮ ਖਤਮ ਹੋ ਗਈ ਆ। ਖਤਮ ਹੀ ਹੋ ਗਈ ਆ ਫੋਟ। ਆ ਦੇਖੋ ਪਰੇ ਉਧਰ ਨਲੇ ਵਾਲਾ ਸਾਰਾ ਕਿਤੇ ਹੋ ਗਿਆ। ਕਿਤੇ ਨਾ ਹੀ ਨਹੀਂ। ਕਿਤੇ ਨਾ ਹੀ ਗਲ ਗਿਆ। ਪੱਤੇ ਪਾਣੀ ਨੰਗੇ ਮੁਸ਼ਕਲ ਹੀ ਨਿਕਲਣਾ। ਨਹੀਂ ਆ ਆ ਤਾਂ ਮੜਾ ਬੜਾ ਬੱਜ ਗਿਆ। ਆ ਇਹ ਤਾਂ ਛੰਨ ਨਿਸਰ ਆ ਇਹ ਇਹ ਤਾਂ ਵੱਜ ਗਿਆ ਮੜਾ ਮੜਾ ਜਿਹਦੇ ਸਿਰ ਦੇ ਉੱਤੇ ਪਾਣੀ ਲੰਘ ਗਿਆ ਉਹ ਖਤਮ ਹੋ ਗਿਆ ਹਾਂਜੀ ਹਾਂ ਉਹਦੇ ਜੇ ਨਿਸਰਿਆ ਵੀ ਉਹ ਕਾਲਾ ਨਿਕਲਣਾ ਝੋਨਾ ਉਹ ਕਾਲਾ ਹੀ ਨਿਕਲਣਾ ਤੇ ਆ ਲਾ ਦੇਂਦੇ ਫਿਰ ਖੋਲੋ ਲਾ ਦੋ ਨਹੀਂ ਕੋਈ ਨਹੀਂ ਕੋਈ ਨਹੀਂ ਮੈਂ ਕਹਿੰਦਾ ਹਲਵਾ ਲੋ ਸਾਰੇ ਜਣਾ ਅੱਛੇ ਇਹਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਹੈ ਆਜੋ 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 ਆਸੀਬ ਆ ਨਾ ਟੌਫੀਆਂ ਲੈ ਲਓ ਆਓ ਫਿਰ ਆ ਟੌਫੀਆਂ ਲਵੋ ਆ ਲਵੋ ਲਾ ਲਓ ਟੌਫੀਆਂ ਲੈ ਲਓ ਦੇਖ ਲਓ ਇਹ ਪਤਾਨੂ ਕਰਕੇ ਸਭ ਸਰਸ ਮਾਣਾ ਕਰਦੀ ਸਭ ਆਜੋ ਨਹੀਂ ਨਹੀਂ ਕੁੱਤਾ ਕੱਲੋ ਕੁੱਤਾ ਆਜੋ ਆਜੋ ਸਾਰੇ ਬੱਚੇ ਆਜੋ ਆਜੋ ਬੱਚਿਓ ਆਜੋ ਬੱਚੇ ਬੱਚੇ ਆਜੋ ਤੇ ਐ ਧਿਆਨਾ ਧਿਆਨਾ ਤੇਰਾ ਹੋਰ ਦੇ ਦਾਂਗੇ ਤੈਨੂੰ ਕੋਈ ਨਹੀਂ ਹੋਰ ਦੇ ਦਾਂਗੇ ਤੈਨੂੰ ਤੇ ਤੇ ਚਲੋ ਆ ਕੰਮ ਦੇਖੋ ਇੱਥਾ ਲਓ ਸਤਿ ਸ਼੍ਰੀ ਅਕਾਲ ਬਾਪਾ ਬੱਚੇ ਹੈਗੇ ਆ ਆਲੋ ਪੁੱਤਰੋ ਆਲੇ ਪੁੱਤਰਾ ਆਲੋ ਫੜ ਆਲੇ ਲੈ ਪੁੱਤਰਾ ਲੈ ਲੀਆਂ ਉਹ ਦੂਜੀਆਂ ਲੈਣੀਆਂ ਮੇਰੇ ਆ ਗਏ ਮੇਰੇ ਆ ਕੇ ਬੱਚੇ ਦੋ ਹੀ ਲੈ ਲੈ ਪੁੱਤਰਾ ਤੇ ਆਲੇ ਆ ਜਾ ਆ ਜਾ ਤੈਨੂੰ ਆ ਜਾ ਆ ਜਾ ਦੋਵੇਂ ਹੱਥ ਕਰ ਲੈ ਦੋਵੇਂ ਹੱਥ ਆ ਬੱਲੇ ਹੋ ਗਏ ਹੋਰ ਠੀਕ ਠਾਕ ਆਲੇ ਫਿਰ ਆ ਤੂੰ ਲੈ ਲੈਣਗੇ ਹੁਣ ਆਲੇ ਇਹ ਜਿੰਨੀਆਂ ਬੈਕਾਂ ਡਬਲ ਡਬਲ ਲਵਾ ਦੇ ਸਾਰਾ ਨਹੀਂ ਆ ਗੱਦੇ ਥੋੜੇ ਆ ਖਾਲਸਾ ਬਾਈ ਗੱਦੀ ਕਿਤੇ ਅਸੀਂ ਸਾਰੇ ਬੈਕਾਂ ਵਾਲੇ ਇਥੇ ਬਹੁਤ ਧੰਨਵਾਦ ਕਰ ਜੋ ਸਾਡੇ ਇਥੇ ਬਾਰਡਰ ਦੁਆਰਾ ਸਾਰੀ ਭੁੱਲਣ ਕਰ ਲੈ ਗਏ ਆ ਮੈਂ ਤਾਂ ਪਹਿਲਾਂ ਵੀ ਆਉਂਦੇ ਰਹੇ ਸਾਡੇ ਕੋਲ ਬਹੁਤ ਵਾਰੀ ਆ ਸਾਡੇ ਹੋਇਆ ਇਸ ਤੋਂ ਬਾਅਦ ਵੀ ਆ ਰਹੇ ਆਏ ਜਾਨਕੀ ਇਹਨਾਂ ਤੋਂ ਬਾਅਦ ਸਾਡੇ ਕੋਈ ਆ ਪਹੁੰਚੇ ਨਹੀਂ ਗਾ ਜਾਨਕੀ ਪਹਿਲੀ ਵਾਰ ਸਾਡੇ ਨਹੀਂ ਚਾਚੂ ਕਹਦੇ ਵੀ ਸੜਕ ਤੇ ਮਿਲਦੇ ਹਾਂ ਤੇ ਅੱਜ ਘਰਾਂ ਚ ਪਹਿਲੀ ਵਾਰ ਆਏ ਆ ਕਹਦੇ ਆ ਕਿ ਸੜਕ 'ਚ ਹੀ ਮਿਲ ਪਈਨੇ ਆ ਸੜਕ ਤੇ ਦੇ ਦਿੰਦੇ ਜਾਨਕੀ ਉੱਥੇ ਮਿਲ ਪਈਨੇ ਨਹੀਂ ਇੱਥੇ ਜਾਨਕੀ ਬਾਰਡਰ ਤੇ ਸਾਡੇ ਪਹਿਲੀ ਵਾਰ ਆਏ ਪਿੱ ਘਰਾਂ ਚ ਬਾਰਡਰ ਤੇ ਅਗਲੇ ਦਿਨ ਤਾਰ ਲਾ ਕੇ ਪੈ ਜੰਨੇ ਆ ਤਾਰ ਲਾ ਕੇ ਪਹਿਲੀ ਵਾਰ ਅਸੀਂ ਦਿਲੋਂ ਧੰਨਵਾਦ ਕਰਦੇ ਆ ਨਾਲੇ ਆ ਵੀਰ ਹੁਣਾਂ ਦੇ ਆਪਣੇ ਮੁਜ਼ਫਰਨਗਰ ਤੋਂ ਖਤੌਲੀ ਤੋਂ ਦੀਨੂ ਮਲਕ ਦੀਨੂ ਮਲਕ ਸਾਹ ਸਾਜੀ ਆਏ ਨੇ ਅਸੀਂ ਦਿਲੋਂ ਧੰਨਵਾਦ ਕਰਦੇ ਆ ਵਿਗ ਤੇ ਖਾਲਸਾ ਵਾਹਿਗੁਰੂ ਜੀ ਕੀ ਫਤ हाँ। सिरिया कोई, गाले, कोई, गाले, कोई गाले। तो ठीक नहीं रहे पचास परसेंट इनकी फसल बच जाएगी इसमें से क्योंकि पानी निकल गया ना इनका जो नीचे मुड है वो कमजोर हो गया बिल्कुल और जो इसमें से दाना निकलेगा वो काला निकलेगा कमजोर निकलेगा लेकिन फिर भी पचास परसेंट इनकी फसल आ जाएगी वो तो कुछ तो डूब गए जो तो डूब गए वो तो खत्म हो गए बिल्कुल जिनके ऊपर पानी निकल गया वो तो खत्म है बिल्कुल ये जो सामने खड़ा दिख रहा है ना इसमें ऐसा होगा કે 50% इनका खर्चा निकल आएगा जो लगा वो निकल आएगा अच्छा પહેલે યાર કે આપને કોઈ નાસનવાલે કોઈ રસન દે પહેલે હાજી બહુત મહત્વની બહુત બહુતજી બહુત કૃપા ગુરુની તો હો દસો હાજી આજ બહુત મહત્વની સાડી આને બહુત મુશ્કિલાત આયા સાડી પરવાઈ ਕੀਤੀ ભાજી આયા બહુત સરસજી મે મંત્રી સાહેબ ਦੇ ਵੱਲੋਂ મે મંત્રી સાહેબ દી દે ਬੋਤ ਸਾਡੀ ਮਾਰ ਪਾਈ ਆ ਤੁਸੀਂ ਤਾਰੋਂ ਪਾਰ ਲਈ ਠੇਕੇ ਦੇ ਨਹੀਂ ਸਾਡੇ ਮਾਰ ਕੇ ਅੱਛਾ ਤੁਹਾਡੀ ਮਾਰ ਕੀ ਤਿੰਨ ਕਿੱਲੇ ਅੱਗ ਟੈਗ ਦੀ ਦਵਾਈ ਮੈਂ ਕਰਨਾ ਤੇ ਕੁਝ ਨਹੀਂ ਪਰਨੇਗਾ ਕੋਈ ਨਹੀਂ ਬਾਬਾ ਤੇਰਾ ਮੈਂ ਲਾਜੀ ਫ੍ਰੀ ਕਰਾ ਦੂੰ ਫੇਰ ਨਾ ਕਰ ਮੈਂ ਕਰਾ ਦੂੰ ਤੇਰਾ ਲਾਜ ਫ੍ਰੀ ਕਰਾ ਦੂੰ ਕੋਈ ਗੱਲ ਨਹੀਂ ਤੇ ਤੇਰ ਕੋ ਤਿੰਨ ਕਿੱਲੇ ਹੀ ਆ ਪਹਿਲੀ ਹੋਰ ਨਹੀਂ ਹੈਗੀ ਦੋ ਬੱਚੇ ਪਹਿਲੀ ਤਾਂ ਕਰ ਲੈ ਬੰਨੇ ਪਾਟ ਜੀਰੋ ਲਾਈਨ ਹੈ ਬਿਲਕੁਲ ਹੋ ਗਿਆ ਬਾਹਰ ਮੈਨੂੰ ਕਿਨੂੰ ਮੈਨੂੰ ਪਹਿਲੀ ਨਹੀਂ ਪਿਆ ਗਰ ਰਿਆ ਤਾਂ ਦੇ ਨਹੀਂ ਜਾਂਦਾ ਤੇ ਬੱਚੇ ਬੱਚੇ ਹੀ ਕਾਪੇ ਆ ਬਾਰੇ ਹਾਂ ਉੱਤੇ ਕਾਪੇ ਆ ਗਮ ਜੋ ਕਰਦੇ ਹੈ ਹਾਂ ਅਈ ਨਾ ਗਾ ਤੇ ਅਹੇ ਤਰ ਕਰ ਹਾਲੇ ਬਾਬਾ ਤੂੰ ਗਾ ਉਹ ਕੋਈ ਨਹੀਂ ਹੋਈ ਆਪਾਂ ਤੇਰੀ ਮਦਦ ਕਰਾਂਗੇ ਹੋਰ ਵੀ ਕਰਾਂਗੇ ਮਦਦ ਕੋਈ ਕਰ ਲੈ ਮੈਂ ਆਵੇ ਇਹ ਤੋਏ ਪਿੰਦੇ ਚਾਰੇ ਨੂੰ ਦਵਾਈ ਖਰੀਦ ਤਾਨੂੰ ਮਿਲ ਇਹ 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 ਬਾਬਾ ਇਹ ਵੀ ਮੁੰਡਾ ਦਾ ਡਾਂ ਨਹੀਂ ਇਹ ਦਾ ਅੱਛਾ ਇਹ ਦਾ ਲੈ ਰਾ ਪੁੱਤ ਰਿਆ ਅੱਛਾ ਕੱਲਾ ਗੋਜਨਾਇਆ ਪੁਛਾਇਆ ਲਾਜੀ ਨਹੀਂ ਹੋਇਆ ਮਾਲਕੀ ਮੱਤੀ ਲੋਤੀਏ ਕੱਲਾ ਕੱਲਾ ਬਚਾ ਇਹਨਾਂ ਦਾ ਹਾਂਜੀ ਆਹ ਪੁੱਤਰਾ ਜੀ ਪੈਂਜੀ ਗੱਲ ਸੁਣ ਲੋ ਹਾਂਜੀ ਹਾਂਜੀ ਕਿਸੇ ਦੇ ਕੋਲ ਰਸਨ ਦੀ ਕੋਈ ਦਿੱਕਤ ਪਰੇਸ਼ਾਨੀ ਹੋ ਨਹੀਂ ਮੰਤਰੀ ਜੀ ਨੇ ਮuje ਯਾਤ ਜਿਲ੍ਹਾ ਪ੍ਰਧਾਨ ਬਣਾ ਰੱਖਿਆ ਮੇਰਾ ਘਰੇਗਾ ਖਰੀਕੇ ਮੈਂ ਉੱਥੇ ਮੇਰੇ ਕੋਲ ਗੰਡੇ ਪਿਆਜ਼ ਦਾਲ ਚੀਮੇ ਤੇਲ ਸਾਰਾ ਸਮਾਨ ਪਿਆ ਚੁੱਪ ਚੁੱਪ ਕੇ ਮੇਰੇ ਨੂੰ ਫੋਨ ਕਰਕੇ ਜਦੋਂ ਮਰਜੀ ਤੁਸੀਂ ਆ ਸਕਦੇ ਜਦੋਂ ਮਰਜੀ ਆ ਸਕਦੇ ਇਹ ਪਤਾ ਜੀ ਪੁੱਛਿਆ ਬੇਨਤੀ ਆ ਸ਼ਾਵਾਚੇ ਪੁੱਤ ਤੇਰੇ ਨਹੀਂ ਨਹੀਂ ਕੋਈ ਗੱਲ ਨਹੀਂ ਨਹੀਂ ਸਾਡੇ ਆਪ ਦੇ ਘਰ ਆ ਇੱਕ ਵੱਖਰੇ ਥੋੜਾ ਸਾਡੇ ਆਪ ਦੇ ਘਰ ਆ ਨਹੀਂ ਕੋਈ ਨਹੀਂ ਕੋਈ ਨਹੀਂ ਭੈਣ ਤੇਰਾ ਆਪਾਂ ਘਰ ਵੀ ਪਵਾਵਾਂਗੇ ਸਾਰਾ ਸਵਾਨ ਮੇਰਾ ਘਰ ਤੇਰੀ ਬਾਜੀ ਦਵਾਈ ਚੱਲਣ ਦੀ ਹਾਰਦੀ ਤੁਲਾ ਪੈ ਹੋਇਆ ਤੇ ਤੇਨੂੰ ਮੈਂ ਪੀਜੀਆ ਤੋਂ ਫ੍ਰੀ ਲੈ ਦੇਣਾ ਦਵਾਈ ਨਹੀਂ ਨਹੀਂ ਨਾ ਹਾਨੂੰ ਨਹੀਂ ਨਾ ਨਹੀਂ ਮੈਂ ਲੈ ਕੇ ਦਊਂਗਾ ਨਾ ਮੈਂ ਲੈ ਕੇ ਮੈਂ ਲੈ ਕੇ ਦਊਂਗਾ ਲੈ ਦੂੰਗਾ ਮੈਂ ਦਵਾਈ ਮੈਂ ਲੈ ਕੇ ਦਊਂ ਕੋਈ ਗੱਲ ਨਹੀਂ ਮੈਂ ਲੈ ਦੂੰ ਦਵਾਈ ਤੁਸੀਂ ਚਾਹਤੀ ਜਾ ਕੇ ਮਾਰੋ ਜਿੱਕ ਤੇ ਨਹੀਂ ਕੋਈ ਨਹੀਂ ਕਮਰੇ ਦੇ ਮੈਂ ਤੁਹਾਨੂੰ ਕਹਿੰਦੇ ਮੈਂ ਪਵਾ ਕੇ ਦੂੰ ਤੁਹਾਡੇ ਕਮਰੇ ਕੋਈ ਗੱਲ ਨਹੀਂ ਫਿਕਰ ਨਾ ਕਰੋ ਕਮਰੇ ਪੈ ਜਾਣਗੇ ਜਿਹਦੀ ਸੋਣ ਫਸਲ ਮਰ ਗਈ ਹੈ ਨਾ ਉਹਨਾਂ ਦੀ ਆਪਾਂ ਕਣਕ ਵੀ ਪਜਾਵਾਂਗੇ ਫਿਕਰ ਨਾ ਕਰੋ ਸਾਰੋਂ ਪਾਰ ਸਾਡੀਆਂ ਤੋਂ 2 ਮਹੀਨੇ ਹੋ ਗਏ ਪਾਣੀ ਚੱਲਦੇ ਨੂੰ ਉਨੀ ਭੈਣ ਤੁਹਾਡੀ ਕਣਕ ਬਜਾਵਾਂਗੇ ਆਪਾਂ ਕਿੰਨੇ ਸਾਡੀ ਪਹਿਲੀ ਸਾਡਾ ਬਜਾਵਾਂਗੇ ਫਿਰ ਬਿਲਕੁਲ ਬਜਾਵਾਂਗੇ ਕੋਈ ਗੱਲ ਨਹੀਂ ਬਿਲਕੁਲ ਬੀਜਾਂਗੇ ਸਾਡਾ ਪੋਲ ਬਣਨਾ ਚਾਹੀਦਾ ਮੰਤਰੀ ਸਾਹਿਬ ਪੋਲ ਕੋਣੀ ਤਾਂ ਬਣਿਆ ਆ ਰਿਹਾ ਮੁਸ਼ਕਲ ਸਤਾ ਜਾਨੇ ਜੋ ਪਾਣੀ ਆ ਜਾਂਦਾ ਪਰ ਵੇਖੋ ਕੀ ਹਾਲ ਹੋਇਆ ਬੈਠਕ ਦਾ ਨਹੀਂ ਕੋਈ ਗੱਲ ਨਹੀਂ ਪਹਿਲਾਂ ਆਪਾਂ ਕਣਕਾਂ ਬੀਜ ਕੇ ਮੁੜ ਕੇ ਸਾਰੇ ਕੰਮ ਕਰਾਂਗੇ ਜਿਹਦੀ ਅਸਲੋਂ ਮਰ ਗਈ ਉਹਦੀ ਆਪਾਂ ਕਣਕ ਬਜਾਵਾਂ ਕੋਈ ਗੱਲ ਨਹੀਂ ਮੈਂ ਪਾਸੇ ਹੋ ਜਨਾ ਇਕੱਲੇ ਬੋਲਣਗੇ ਨਹੀਂ ਨਹੀਂ ਮੈਂ ਅੱਛਾ ਨਾਲ ਇਹ ਗੱਲ ਇੰਗਲਿਸ਼ 'ਚ ਹੀ ਸਾਰਾ ਬੋਲਣਾ ਮੈਂ ਕਾਕਾ ਭਾਵੇਂ ਇੱਕ ਮਿੰਟ ਖੜਾ ਮੈਨੂੰ ਚੜਜੋ ਹ Hello. Uh, I will appreciate to Sir Lalji Singh Fuller, who is MLA of my constituency, party. I am very pleased when he is minister. Being a minister and top most portfolios having, portfolios having his, he is working so hard. Having all the burden on his shoulders, keeping an eye he knows well that what is the demand of any person. He is going to the house of those person, and the threshold of those person help them in all the way. I would see that he is the model in ministers, in the state minister, in the cabinet of Saf Pagan Ji Jiman. I also appreciate and congratulate to Saab Pagan Jiman. He is having a such a good person oh my country this is a particular that is very backward to that area. But our ministry is forwarding to for the percentage. He is a person he I will say that after the completion of this project we will like to give him a gold medal in such a way he will be the winner of the world. I appreciate I'd like to repeat again that each and every person is doing his best from all the ways, but any person, being the minister, having a good portfolio, just like Lalji Singh, I have not seen in my past life and expected in future it may not be possible, just like it is doing by Sir Lalji Singh. ਵਾਇਗੁਰ ਦੀ ਕਾਕਾ ਵਾਇਗੁਰ ਦੀ ਕੀ ਹੱਦ ਹੈ ਇੱਕ किसको इसको एक किसको एक इसको ਦੇ ਦੋ ਪਹਿਲੇ ਚੱਲ ਇਹ ਗਿਆ ਪਿਛੇ ਵਾਲੇ ਕੋ ਓਏ ਇੱਕ ਮਿੰਟ ਕਾਕਾ ਇੱਕ ਮਿੰਟ ਓ ਤੇਰੇ ਨਾਲ ਇੱਕ ਬੜੀ ਜੇਰਾ ਤੇ ਕਰੋ ਉਹ ਜੇਰਾ ਦੇ ਘਰ ਦਾ ਇਤਰਾ ਦੇ ਚੰਗੜੀ ਲੱਗੀ ਦੇ ਪਹਿਲਾਂ ਰਾਮ ਸਿੰਘ ਵਾਲੇ ਵਾਲੇ ਨੂੰ ਚੁਕਾਓ ਰਾਮ ਸਿੰਘ ਵਾਲੇ ਆ ਜਾ ਬਾਈ ਇੱਧਰ ਲਾ ਚਾਰ ਲਾ ਨਾ ਬਸ ਚਾਰ ਕਰ ਉਹ ਜੇਸਾ ਦਾ ਆ ਗਿਆ ਤੇਰੇ ਚਾਰ ਕਰ ਕਰ ਕਿੱ데 ਕਰੋ ਆ ਜਾ ਬਾਈ ਇੱਕ ਉਹ ਉੱਪਰ ਰੀ ਨੀਲੀ ਬੋਰੀ ਲੈਉਣੇ ਲਈ ਨੀਲੀ ਨੀਲੀ ਆਉਣ ਨੂੰ ਨੀਲੀ ਚਲੋ ਹੁਣ ਅਕੇ ਮੇਰੀ ਗੱਲ ਸੁਣ ਉਹ ਜਿੱਤਨੇ ਵਿੱਚ ਕਹਿਣਾ ਜਾਂ ਇੱਕ ਮਿੰਟ ਇੱਕ ਮਿੰਟ ਇਹਨੂੰ ਦੇਖੋ ਬਈਏ ਬੁਰਾ ਆਹ ਚਲੋ ਉਹ ਮੇਰੀਆਂ ਨਾ ਗੱਲੋ ਕਹਿਣਾ ਹੈ 11 ਦੇ ਦੋ ਨਾ ਚਲੋ ਠੀਕ 1.5 ਦੋ ਦਿਲ ਕੇ ਉਧਰ ਚਲੋ ਦੋ 9 11 ਲਾ ਲਓ 9 ਆ ਕਿ ਨਹੀਂ ਹੋ ਗਿਆ ਇੱਕ ਹੀ ਨਹੀਂ ਆ ਕਿ ਨਹੀਂ ਦੋ ਉਧਰ ਗਈਆਂ ਤੇ ਮੇਰੇ ਹਿਸਾਬ ਨਾਲ 8 ਆ ਆਠ ਨੋ ਕਿਉਂ ਹੋਇਆ ਯਾਰੋ ਆਪਣੀ ਜਿੰਨਤੀ ਥੜਾ ਸਾ ਮਤਲਬ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਅੱਜ ਮੁੱਠਿਆਂ ਵਾਲਾ ਝੁਗਿਆਂ ਨੂਰ ਮੁਹੰਮਦ ਝੁਗਿਆਂ ਨਥਾ ਸਿੰਘ ਗੁਰਦਰਾ ਗੁਬਸਰ ਸਾਹਿਬ ਰਸੂਲਪੁਰ ਹੁਣ ਗਾਂਹ ਰਾਮ ਸਿੰਘ ਵਾਲੇ ਪਿੰਡੋਂ ਚੱਲੇ ਆ ਇੰਨਾ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਕਿਸਾਨ ਵੀਰ ਭਾਵੇਂ ਕੋਈ ਐਸੀ ਪਰਿਵਾਰ ਆ ਬੀਸੀ ਪਰਿਵਾਰ ਆ ਭਾਵੇਂ ਜਨਰਲ ਪਰਿਵਾਰ ਆ ਸਾਰੇ ਪਰਿਵਾਰਾਂ ਨੂੰ ਘਰ ਵਰਤੋਂ ਦੀਆਂ ਜੋ ਜ਼ਰੂਰਤ ਦੀਆਂ ਚੀਜ਼ਾਂ ਆਹੀਂ ਜਿਵੇਂ ਤਰਪਾਲਾਂ ਘਰ ਵਰਤੋਂ ਦੇ ਆ ਰਸੋਈ ਦਾ ਸਮਾਨ ਦਾਲਾਂ ਛੋਲੇ ਤੇਲ ਜਾਂ ਫਰੂਟ ਉਹ ਸਾਰਾ ਕੁਝ ਦੇਂਦੇ-ਦੇਂਦੇ ਅੱਗੇ ਨੂੰ ਆਏ ਆ ਤੇ ਮੈਂ ਇਹ ਬੇਨਤੀ ਕਰੂੰਗਾ ਕਈ ਨਾ ਭਰਾ ਵੀਡੀਓ ਪਾਉਂਦੇ ਆ ਵੀ ਫਲਾਣੇ ਨੇ ਇੰਨਾ ਰਾਸ਼ਨ ਜਮ੍ਹਾਂ ਕਰ ਲਿਆ ਫਲਾਣੇ ਨੇ ਇੰਨਾ ਕਰ ਲਿਆ ਕਈ ਐਸਸੀ ਭਰਾਵਾਂ ਨੂੰ ਟਾਰਗੇਟ ਕਰਦੇ ਆ ਵੇਖੋ ਆਪਾਂ ਰਲ ਮਿਲ ਕੇ ਜੇ ਕਦਮ ਕਰੀਏ ਆਪਾਂ ਕਿਸੇ ਦੀ ਕੋਈ ਗਲਤ ਵੀਡੀਓ ਵਾਇਰਲ ਨਾ ਕਰੀਏ ਭਾਵੇਂ ਕੋਈ ਐਸਸੀ ਪਰਿਵਾਰ ਆ ਬੀਸੀ ਪਰਿਵਾਰ ਆ ਜਾਂ ਜਨਰਲ ਪਰਿਵਾਰ ਆ ਜਿੱਥੇ ਹੜਾ ਆਇਆ ਨਾ ਬੜਾ ਨੁਕਸਾਨ ਹੋ ਗਿਆ ਵਾ ਜਿਹੜੇ ਐਸਸੀ ਪਰਿਵਾਰ ਹੋ ਵੀ ਯਾਰ ਆਪਣੇ ਪਰਿਵਾਰ ਕੋਈ ਉਪਰੇ ਨਹੀਂ ਗਏ ਉਹਨਾਂ ਦੀ ਵੀ ਦਿਹਾੜੀ ਦਾ ਪਾ ਬੰਦ ਹੋ ਗਿਆ ਉਹਨਾਂ ਦੇ ਕੋਠੇ ਵੀ ਡਿੱਗ ਪਏ ਆ ਬਰਸਾਤਾਂ ਬੜੀਆਂ ਹੋਈਆਂ ਬੜਾ ਨੁਕਸਾਨ ਹੋਇਆ ਤੇ ਯਾਰ ਜੇ ਕੋਈ ਜੋੜ ਵੀ ਲਊ ਇੰਨਾ ਪੈਲੀਆਂ ਚ ਅਜੇ ਪੱਧਰ ਕਰਨੀਆਂ ਇਧਰ ਵੇਖੋ ਕਿੰਨੀ ਕਿੰਨੀ ਰੇਤ ਚੜ ਗਈ ਆ ਆ ਇਥੋਂ ਜ਼ਮੀਨ ਲਗਭਗ ਆ ਸਾਰੀ 8 8 10 ਦਾ ਕਿਲੇ ਆਣੂ ਆ ਸਾਰੀ ਜ਼ਮੀਨ ਹੀ ਜਿੱਥੇ ਦਰਿਆ ਵਗੰਦੇ ਆ ਇਹ ਸਾਰੀ ਲੋਕਾਂ ਦੀ ਮਾਲਕੀ ਜ਼ਮੀਨ ਹੀ ਝੋਨਾ ਹੀ ਤੇ ਇਧਰ ਜਿਹੜੀ ਆ ਪਾਣੀ ਲੈ ਗਿਆ ਵੇਖੋ ਕੀ ਹਾਲਤ ਹੋ ਗਈ ਆ ਵੇਖੋ ਕਿੰਨੀ ਕਿੰਨੀ ਰੇਤ ਚੜ ਗਈ ਆ 8 8 10 ਦਾ ਫੁੱਟ ਰੇਤ ਚੜ ਗਈ ਆ ਝੋਨਾ ਉਹਦੇ ਮੋਢੀ-ਮੋਢੇ ਦੀਦੇ ਸੜੇ ਜੇ ਹੋਰ ਕੱਖ ਨਹੀਂ ਦੀਦਾ ਸੜ ਕੇ ਸੁਆਹ ਹੋ ਗਿਆ ਸਾਰਾ ਤੇ ਜਿਹੜਾ ਵੇਚਿਆ ਉਹ ਰੋੜ ਪੈ ਗਿਆ ਇਹ ਪੱਧਰ ਹੋ ਕੇ ਵੀ ਜੇ ਆਪਾਂ ਮਦਦ ਕਰਾਂਗੇ ਸਾਰੇ ਨਾਲ ਮਿਲ ਕੇ ਤੇਲ ਡਾਈ ਤੇ ਵੀ ਆਪਾਂ ਦੇ ਕੇ ਨਾ ਭਰਾਵਾਂ ਦੀਆਂ ਬਜਾਵਾਂਗੇ ਸਾਰੇ ਰਲ ਮਿਲ ਕੇ ਕਿਉਂਕਿ ਇਹ ਸੰਘਰਸ਼ ਬੜਾ ਤਗੜਾ ਹੈ ਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਗਈ ਕੱਲੀ ਸਰਕਾਰ ਵੀ ਕਹੀਏ ਵੀ ਸਾਰਿਆਂ ਦੀ ਬਜਾ ਦੇਊਗੀ ਸਰਕਾਰ ਵੀ ਸਾਥ ਦੇਊਗੀ ਪਰ ਇੱਥੇ ਸਮਾਜ ਸੇਵੀਆਂ ਨੇ ਵੀ ਆਉਣਾ ਹੈ ਇੱਥੇ ਆਮ ਲੋਕਾਂ ਨੇ ਵੀ ਆਉਣਾ ਤੇ ਆਪਣਾ ਫਰਜ ਮੰਦਾ ਵੀ ਆਪਾਂ ਸਾਰੇ ਰਲ ਮਿਲ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਾਥ ਦੇਗੀ ਅਸੀਂ ਵੀ ਆ ਜਿੰਨੇ ਭਰਾਵਾਂ ਦਾ ਨੁਕਸਾਨ ਹੋਇਆ ਇਹਨਾਂ ਨੂੰ ਵਿਸ਼ਵਾਸ ਦਿਵਾਉਨੇ ਆ ਇਹਨਾਂ ਨੂੰ ਡਰਨ ਦੀ ਦਿਲ ਛੱਡਣ ਦੀ ਲੋੜ ਨਹੀਂ ਜੇ ਰੱਬ ਨੇ ਜਨਮ ਦਿੱਤਾ ਨਾ ਤਾਂ ਕੋਈ ਨਾ ਕੋਈ ਹਿਲਵਸਿਲਾ ਵੀ ਰੱਬ ਨੇ ਪੈਦਾ ਕੀਤਾ ਹੁੰਦਾ ਇੰਨਾ ਭਰਾਵਾਂ ਨੂੰ ਅਸੀਂ ਟਰੈਕਟਰ ਵੀ ਆਪਦੇ ਘੜ ਤੋਂ ਘੜ 100 200 ਟਰੈਕਟਰ ਲੈ ਕੇ ਆਵਾਂਗੇ ਨਾਲ ਅਸੀਂ ਡੀਜ਼ਲ ਦੇਵਾਂਗੇ ਜੋ ਪੁੱਜਦਾ ਸਰਦਾ ਹੋਊਗਾ ਉਹ ਪੂਰੀ ਦੀ ਪੂਰੀ ਮਤ ਕਰਾਂਗੇ ਡੀਏਪੀ ਇਹਨਾਂ ਨੂੰ ਲੈ ਕੇ ਦਵਾਂਗੇ ਡੀਏਪੀ ਤੇ ਕੋਸ਼ਿਸ਼ ਹੋਊਗੀ ਸਾਡੀ ਵੀ ਹੌਲੀ ਹੌਲੀ ਅਸੀਂ ਪਰਿਵਾਰਾਂ ਨੂੰ ਦੇਣੀ ਸ਼ੁਰੂ ਕਰੀਏ ਭਾਵੇਂ 100 100 ਕਿੱਲੇ ਦੀ ਕਰਕੇ ਡੀਏਪੀ ਕਿਉਂਕਿ ਡੀਏਪੀ ਦੀ ਸ਼ੋਰਟੇਜ ਆ ਜਾਂਦੀ ਆ ਉਹ ਪਹਿਲਾਂ ਹੀ ਇੰਤਜ਼ਾਮ ਹੋਊਗਾ ਫੇਰ ਜਾ ਕੇ ਕਣਕ ਬੀਜੀ ਜਾਣੀ ਆ ਤੇ ਨਾਲ 20 ਵੀ ਕੋਸ਼ਿਸ਼ ਹੋਊਗੀ ਵੀ ਨਾਲੋਂ ਨਾਲ ਦੇਈ ਜਾਈਏ ਵੀ ਪੈਲੀਆਂ ਤੇ ਜੇ ਬੱਤਰ ਆਉਂਦਿਆਂ ਨੂੰ ਪੱਧਰ ਕਰਦਿਆਂ ਨੂੰ ਹੋ ਸਕਦਾ ਮਹੀਨਾ ਦੋ ਉਮੀਦ ਨਹੀਂ ਹੋ ਸਕਦਾ 3 ਮਹੀਨੇ ਵੀ ਲੱਗ ਜਾਣ ਕਿਉਂਕਿ ਜਿਹੜੀ ਬਿਾਈ ਆ ਉਹ ਨਵੰਬਰ ਐਂਡ ਤੱਕ ਹੋ ਸਕਦਾ ਜਨਵਰੀ ਚ ਵੀ ਕੁਝ ਬੀਜਣੀ ਪਵੇ ਕਿਉਂਕਿ ਪੈਲੀਆਂ ਦਾ ਪਾਣੀ ਲੱਥੂ ਪੈਲੀਆਂ ਵੱਤਾਂ ਰਹਿਣਗੀਆਂ ਟਰੈਕਟਰ ਚੱਲਣਗੇ ਫੇਰ ਹੀ ਜ਼ਮੀਨਾਂ ਬੀਜਾਂਗੇ ਪਰ ਮੇਰੀ ਫੇਰ ਇੱਕ ਰਾਹ ਹੱਥ ਜੋੜ ਕੇ ਬੇਨਤੀ ਆ ਜਿਹੜੇ ਕੋਈ ਭਰਾ ਜਿਵੇਂ ਕੋਈ ਐਸੀ ਪਰਿਵਾਰ ਕੋ ਰਾਸ਼ਨ ਲੈਣ ਆਉਂਦਾ ਤੇ ਉਹਦੀ ਵੀਡੀਓ ਬਣਾ ਕੇ ਜਾਂ ਉਹਦੇ ਘਰ ਜਾ ਕੇ ਵੀਡੀਓ ਬਣਾਉਂਦੇ ਆ ਚਲੋ ਜੇ ਤੇ ਕੋਈ ਕਹਿੰਦਾ ਵਾਣਾ ਪੀ ਮੈਨੂੰ ਮਿਲਿਆ ਹੀ ਕੁਝ ਨਹੀਂ ਫੇਰ ਉਹਦਾ ਤੁਸੀਂ ਵੇਖੋ ਕਰੇ ਜਾ ਕੇ ਵੀ ਮਿਲਿਆ ਪਰ ਵੀਡੀਓ ਨਾ ਬਣਾਓ ਉਹਦੀ ਯਾਰ ਵੀਡੀਓ ਬਣਾ ਕੇ ਵਾਇਰਲ ਨਾ ਕਰੋ ਜੇ ਕੋਈ ਜੋੜ ਵੀ ਲਊਗਾ 6 ਮਹੀਨੇ ਦਾ ਇਹਨਾਂ ਦੀ ਯਾਰ ਕਣਕ ਆਉਣੀ ਆ ਜਾ ਕੇ ਅਪ੍ਰੈਲ ਚ ਅਪ੍ਰੈਲ ਚ ਆਉਣੀ ਆ ਤੇ ਮਜ਼ਦੂਰਾਂ ਦਾ ਕੰਮ ਵੀ ਉਦੋਂ ਹੀ ਚੱਲਣਾ ਜੇ ਕਿਸਾਨਾਂ ਦੇ ਪੱਲੇ ਕੁਝ ਨਹੀਂ ਰਿਹਾ ਤੇ ਜਿਹੜਾ ਮਜ਼ਦੂਰ ਆ ਪੱਲੇ ਉਹਦੇ ਵੀ ਕੱਖ ਨਹੀਂ ਰਿਹਾ ਦਿਹਾੜੀ ਉਹਦੀ ਵੀ ਬੰਦ ਹੋ ਗਈ ਆ ਤੇ ਵੇਖੋ ਸੇਵਾ ਭਾਵਨਾ ਨਾਲ ਜੇ ਕੰਮ ਕਰਨਾ ਆਪਾਂ ਤੇ ਆਪਾਂ ਵੀਡੀਓ ਵੀਡੀਓ ਵਾਲੀ ਗੇਮ ਨਾ ਕੋਈ ਖੇਡੇ ਜਦੋਂ ਆਪਾਂ ਕੇ ਦੀ ਵੀਡੀਓ ਪਾਉਨੇ ਆ ਨਾ ਉਹਦੇ ਰਿਸ਼ਤੇਦਾਰਾਂ ਚ ਉਹਦੇ ਭੈਣ ਭਰਾਵਾਂ ਵਿੱਚ ਤੁਸੀਂ ਉਹ ਚਨਾਖਤ ਕਰਕੇ ਦਿਓ ਵੀ ਜਿਹੜੇ ਪਿੰਡ ਰਾਸ਼ਨ ਦਿੰਦੇ ਜੇ ਉਸ ਪਿੰਡ ਚ ਉਹ ਪਿੰਡ ਦੇ ਸਰਪੰਚ ਨੂੰ ਜਾਂ ਆਗੂ ਨੂੰ ਸਾਧ ਲਓ ਉਹਨੂੰ ਕਹੋ ਵੀ ਆ شناਖਤ ਕਰ ਤੇਰੇ ਪਿੰਡ ਦੇ ਸਾਰੇ ਬੰਦੇ ਜਿਹੜਾ ਦੂਜਾ ਬੰਦਾ ਆ ਉਹ ਜੇ ਕਹਿੰਦਾ ਵੀ ਮੈਂ ਪਲਾਣੀ ਪਿੰਡ ਉਹਨੂੰ ਕਹੋ ਵੀ ਆਪਦੇ ਪਿੰਡ ਵਾਲੇ ਸਾਂ ਚੱਲ ਉੱਥੇ ਜਾ ਕੇ ਤੈਨੂੰ ਰਾਸ਼ਨ ਦਵਾਂਗੇ ਅਸੀਂ ਵੀ ਬੰਡਿਆ ਲੋਕਾਂ ਦੀ ਮਦਦ ਕੀਤੀ ਆ ਪਰ ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਅਸੀਂ ਬੜਾ ਸਹਾਨ ਕੀਤਾ ਬਾਬੇ ਨਾਨਕ ਨੇ ਮਿਹਰ ਕੀਤੀ ਆ ਜੋ ਕੁਝ ਆ ਬਾਬੇ ਨਾਨਕ ਦਾ ਵਾ ਇਹ ਲੰਗਰ ਬਾਬੇ ਨਾਨਕ ਦਾ ਹੈ ਜਿਹੜੇ ਬਾਬੇ ਨਾਨਕ ਦਾ 20 ਰੁਪਈਆ ਦਾ ਲੰਗਰ ਲੱਗਾਇਆ ਨੇ ਜਿਹੜੀ ਉਹ 20 ਰੁਪਈਆ ਦੀ ਐਫ ਡੀ ਬਾਬਾ ਨਾਨਕ ਜੀ ਗੁਰੂ ਨਾਨਕ ਪਾਸ਼ਾ ਕਰਾ ਕੇ ਗਏ ਆ ਉਹਦਾ ਜਿਹੜਾ ਵਿਆਜ ਹੈ ਨਾ ਉਹ ਹਜ਼ਾਰਾਂ ਅਰਬਾਂ ਕਰੋੜ ਜਿਹੜਾ ਉਹ ਜਮਾ ਹੋ ਗਿਆ ਵਾ ਤੇ ਉਹਦਾ ਹੀ ਆਪਾਂ ਲੰਗਰ ਲਈ ਜਾਨੇ ਤੇ ਆਪਾਂ ਕੋਣ ਉਹਨੇ ਕਿਸ ਦੀ ਵੀਡੀਓ ਬਣਾਉਣ ਵਾਲੇ ਰਾਸ਼ਨ ਤੇ ਲੰਗਰ ਤੇ ਬਾਬੇ ਨਾਨਕ ਦਾ ਵਾ ਤੇ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਆ ਨਾ ਜਦੋਂ ਕਿਸੇ ਦੀ ਕਰਦਾਰ ਕੁਸ਼ੀ ਹੁੰਦੀ ਆ ਤੇ ਉਹ ਕਰਦਾਰ ਕੁਸ਼ੀ ਕਈ ਵਾਰ ਹੋ ਸਕਦਾ ਵਾ ਉਹਦੇ ਰਿਸ਼ਤੇਦਾਰ ਹੀ ਉਹਨੂੰ ਤਾਨੇ ਮੇਨੇ ਮਾਰ ਮਾਰ ਕੇ ਜਲੀਲ ਕਰ ਦੇਣ ਵੀ ਤੂੰ ਉਥੋਂ ਰਾਚਨ ਲਿਆ ਤੂੰ ਉਥੋਂ ਲਿਆ ਵੀ ਇਹ ਚੰਗੀਆਂ ਗੱਲਾਂ ਨਹੀਂ ਆ ਤੇ ਜਿੰਨੀ ਹੋ ਸਕਦੀ ਆ ਆਪਾਂ ਆਪਣੇ ਭਰਾਵਾਂ ਦੀ ਮਦਦ ਕਰਨੀ ਆ ਤੇ ਬਾਕੀ ਕਿਸਾਨ ਵੀਰਾਂ ਨੂੰ ਇਹ ਹੌਸਲਾ ਰੱਖਣਾ ਪਊਗਾ ਅਸੀਂ ਕਿਸਾਨਾਂ ਦੇ ਨਾਲ ਆ ਭਾਵੇਂ ਕੋਈ ਐਸੇ ਕੈਟਾਗਰੀ ਦਾ ਭਾਵੇਂ ਬੀਸੀ ਕੈਟਾਗਰੀ ਦਾ ਭਰਾ ਸਾਡਾ ਭਾਵੇਂ ਜਰਨਲ ਹੈ ਕੋਈ ਭਰਾ ਸਾਡਾ ਅਹੀਂ ਵਾਦਾ ਕਰਦੇ ਆਂ ਜਿਹੜੀਆਂ ਜ਼ਮੀਨਾਂ ਦਰਿਆ ਦੇ ਪਾਣੀ ਦੇ ਨਾਲ ਖਤਮ ਹੋਈਆਂ ਖਰਾਬ ਹੋਈਆਂ ਉਹਨਾਂ ਜ਼ਮੀਨਾਂ ਨੂੰ ਅਸੀਂ ਆਪਦੇ ਟਰੈਕਟਰ ਲਿਆ ਕੇ ਪੱਧਰੀਆਂ ਕਰਾ ਕੇ ਆਪਦੀ ਕੋਲੋਂ ਡੀਜ਼ਲ ਬਾਲ ਕੇ ਪੈਲੀਆਂ ਵਾਹ ਕੇ ਮੁੜ ਕੇ 20 DAP ਖਾਦ ਲਿਆ ਕੇ ਬਜਾ ਕੇ ਅਸੀਂ ਕਣਕਾਂ ਤੁਹਾਡੀ ਬਾਹ ਫੜਾਂਗੇ ਬਾਕੀ ਇਹ ਚ ਅਸੀਂ ਕੋਈ ਸਹਾਨ ਨਹੀਂ ਕਰਨਾ ਤੁਸੀਂ ਸਾਡੇ ਭਰਾ ਜੇ ਤੇ ਜਦੋਂ ਕਿਸੇ ਲਈ ਇੱਕ ਭਰਾ ਨੂੰ ਕੋਈ ਘਾਟਾ ਪੈ ਜਾਏ ਤੇ ਦੂਜਾ ਭਰਾ ਮਦਦ ਕਰਦਾ ਹੁੰਦਾ ਇਹ ਚ ਕੋਈ ਕਿਸੇ ਦਾ ਸਹਾਨ ਨਹੀਂ ਹੁੰਦਾ ਤੁਸੀਂ ਸਾਰੇ ਸਾਡੇ ਪਰਿਵਾਰ ਹੋ ਸਾਡੇ ਭਰਾ ਹੋ ਤੇ ਜਦੋਂ ਦੁਨੀਆ ਸ਼ੁਰੂ ਹੋਈ ਹੈ ਨਾ ਜਦੋਂ ਇਨਸਾਨ ਦਾ ਜਨਮ ਹੋਇਆ ਤੇ ਬਜ਼ੁਰਗੀ ਦੱਸਦੇ ਆ ਕਿ ਇੱਕ ਸ਼ਾਇਦ ਕੋਈ ਬਾਬਾ ਸੀ ਤੇ ਇੱਕ ਮਾਤਾ ਸੀ ਉਹਦੇ ਤੋਂ ਹੀ ਗਾਂ ਪਰਿਵਾਰ ਵਧੇ ਆ ਉਹਦੇ ਤੋਂ ਹੀ ਗਾਂ ਪਰਿਵਾਰ ਵੱਡੇ ਹੋਏ ਆ ਤੇ ਦੁਨੀਆ ਵਾਧੀ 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 ਗਾਂ ਵਾਧੀ ਗਈ ਆ ਇਹਦਾ ਮਤਲਬ ਵੀ ਆਪਣਾ ਪਿਓ ਜਿਹੜਾ ਵਾ ਆਪਣਾ ਅਨਸਬੰਧ ਉਹ ਇੱਕੋ ਹੀ ਆ ਸਾਰਿਆਂ ਦਾ ਉਹਦੇ ਮੁੜਕੇ ਗਾਂ ਜਿਹੜੇ ਧਰਮ ਦੇ ਠੇਕੇਦਾਰ ਹੀ ਉਹਨਾਂ ਪ੍ਰਾਜ਼ਰੀਆਂ ਬਣਾਤੀਆਂ ਧਰਮ ਬਣਾਤੇ ਜਾਤਾਂ ਪਤਾਂ ਬਣਾਤੀਆਂ ਉਹ ਗਾਂ ਦੀ ਗਾਂ ਤੁਰਿਆ ਗਿਆ ਪਹਿਲਾਂ ਜਦੋਂ ਆਪਾਂ ਪਿਛਲੇ ਚੱਲ ਜੀਏ ਲਾਸਟ ਦੇ ਚੱਲ ਜੀਏ ਜਦੋਂ ਸਤਜੋਗ ਹੀ ਉਦੋਂ ਪਤਾ ਹੀ ਕਿਹਦੀ ਕੀ ਬਰਾਦਰੀ ਹੈ ਕਿਹਦੀ ਕੀ ਜਾਤ ਆ ਇਹ ਤੇ ਕਲਜੋਗ ਆਇਆ ਤੇ ਮੁੜ ਕੇ ਹੀ ਕਸ਼ਤਰੀਏ ਬ੍ਰਾਹਮਣ ਸ਼ੂਦਰ ਵੈਸ਼ ਇਹ ਸਾਰੀਆਂ ਜਾਤਾਂ ਪਤਾਂ ਬਣ ਗਈਆਂ ਤੇ ਧਰਮ ਦੇ ਨਾਂ ਤੇ ਠੇਕੇਦਾਰਾਂ ਨੇ ਲੋਕਾਂ ਨੂੰ ਲੜਾਉਣਾ ਪੜਾਉਣਾ ਸ਼ੁਰੂ ਕਰਤਾ ਆਪਣਾ ਖੂਨ ਇੱਕੋ ਜਿਹਾ ਲਾਲ ਰੰਗ ਦਾ ਨਿਕਲਦਾ ਬਲੱਡ ਇੱਕੋ ਜਿਹਾ ਆਪਣਾ ਚਮੜੀ ਇੱਕੋ ਜੀ ਆ ਆਪਣੇ ਵੇਖੋ ਜੇ ਕੋਈ ਚੰਗੇ ਕੰਮ ਕਰਦਾ ਉਹ ਚੰਗੇ ਪਾਸੇ ਲੱਗਿਆ ਤੁਰਿਆ ਜਾਂਦਾ ਜਦੋਂ ਕੋਈ ਗਲਤ ਕਰਦਾ ਉਹ ਗਲਤ ਪਾਸੇ ਲੱਗਾ ਤੁਰਿਆ ਜਾਂਦਾ ਬੇਨਤੀ ਇਹੋ ਆ ਵੀ ਆਪਾਂ ਚੰਗੇ ਕੰਮ ਕਰੀਏ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਭੈਣਾ ਭਰਾਵਾਂ ਦੀ ਮਦਦ ਕਰੀਏ ਤੇ ਮੈਂ ਧੰਨਵਾਦ ਕਰਦਾ ਜਿੰਨੇ ਵੀ ਲੋਕਾਂ ਨੇ ਹੜਪੀੜਤ ਭੈਣਾ ਭਰਾਵਾਂ ਦੀ ਮਦਦ ਕੀਤੀ ਆ ਸਮਾਜ ਸੇਵੀ ਜਥੇਬੰਦੀਆਂ ਨੇ ਸੰਤ ਮਹਾਪੁਰਸ਼ਾਂ ਨੇ ਜਾਂ ਕੋਈ ਪੋਲਿਟਿਸ਼ੀਅਨ ਨੇ ਜਾਂ ਕੋਈ ਕਲਾਕਾਰ ਨੇ ਕਿਸੇ ਵੀ ਵਿਅਕਤੀ ਨੇ ਭਾਵੇਂ 10 ਰੁਪਈਆ ਦੀ ਵੀ ਕਿਸੇ ਦੀ ਮਦਦ ਕੀਤੀ ਆ ਮੈਂ ਉਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ